ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਮਿਹਰਬਾਨੀ ਇਹਨਾਂ ਮਾਨ ਸਨਮਾਨ ਇਸ ਜੰਗਲ ਬੀਆਬਾਨ ਤੁਸੀਂ ਦਿੱਤਾ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਤਵੀ ਸਾਂਝ ਪਾਈ ਹੈ ਵਾਹਿਗੁਰੂ ਜੀ ਕਾ ਖਾਲਸਾ ਥੈਂਕ ਯੂ ਦੋਸਤੋ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਹੈਗਾ ਇਹ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਹੈਗਾ ਵੀ ਉਹ ਤੇ ਮੁੱਖ ਮੰਤਰੀ ਆਏ ਸੀ ਉੱਥੇ ਨਾਰੇ ਲੱਗੇ ਸੀ ਉੱਥੇ ਇਹ ਉਹ ਉਹ ਬਹੁਤ ਛੋਟੀਆਂ ਬਣਾਂ ਸੀ ਤੁਸੀਂ ਜਿਹੜੀ ਜ਼ਿੰਮੇਵਾਰੀ ਦੇਤੀ ਉਦੋਂ ਬਾਅਦ ਜ਼ਿੰਮੇਵਾਰੀ ਨਿਭਾਉਣ ਦਾ ਕੰਮ ਹੈ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਉਧਰ ਮਲੋਟ ਵੱਲੋਂ ਉਧਰੋਂ ਆਪਣਾ ਫਾਜ਼ਿਲਕਾ ਵੱਲੋਂ ਪੰਨੀ ਆਲੇ ਤੋਂ ਕਦੇ ਅਬੋਰ ਤੋਂ ਛੋ-ਛੋ ਕਰਕੇ ਆਉਂਦਾ ਸੀ ਤਾਂ ਦੋ ਨਹਿਰਾਂ ਦੇ ਨੇੜੇ ਰੁਕ ਜਾਂਦੇ ਸੀ ਜੇ ਰੋਟੀ ਉਟੀ ਖਾਲੀ ਐ ਤਾਂ ਦੋ ਨਹਿਰਾ ਮੈਂ ਦੇਖਦਾ ਸੀ ਮੈਂ ਉਦੋਂ ਰਾਜਨੀਤੀ 'ਚ ਨਹੀਂ ਸੀ पर मेरे दोस्त मित्र अफसर जेड़े सी वो सिंचाई विभाग च सी गए मैं ओना नु पुछदा हुंदा सी ए डीएम वडिया नहरਾਂ ਜਾਂਦੀਆਂ ਐ ਇਹ ਪੰਜਾਬ ਚ ਕਿੱਥੇ ਕਿੱਥੇ ਫਾਇਦਾ ਹੁੰਦਾ ਉਹ ਕਹਿੰਦੇ ਜਿਹੜੀ ਸਭ ਤੋਂ ਵੱਡੀ ਐ ਉਚ 18000 ਕਿਊਸਿਕ ਪਾਣੀ ਜਾਂਦਾ ਉਹ ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਪੰਜਾਬ ਦੀ ਉਹਦੋਂ ਨਹੀਂ ਘੱਟ ਸਕਦੇ ਜੇ ਬਾਬਾ ਆ ਜਾਂਦੀ ਪੁਰਾਣੇ ਸਮਝੌਤੇ ਹੋ ਗਏ ਜੀ ਨਹਿਰੂ ਵੇਲੇ ਠੀਕ ਹੈ ਜੀ ਜਿਹੜੀ ਨਾਲ ਜਾਂਦੀ ਹੈ ਜੀ ਕਹਿੰਦੇ ਉਹ ਆਪਣੀ ਆ ਉਹਦਾ ਨਾਮ ਹੈ ਸਰਹੰਦ ਫੀਡਰ 5000 ਕਿਊਸਿਕ ਪਾਣੀ ਜਾਂਦਾ ਪਰ ਕਿਉਂਕਿ ਇੱਧਰਲੇ ਪਾਸੇ ਵਾਲੇ ਲੋਕ ਜਿਹੜੇ ਗਿੱਦੜਵਾਏ ਪਾਸੇ ਵਾਲੇ ਲੋਕ ਉਹਨਾਂ ਨੂੰ ਵੀ ਪਾਣੀ ਚਾਹੀਦਾ ਇਸ ਕਰਕੇ ਵੱਡੇ ਵੱਡੇ ਪੰਪ ਲਾ ਕੇ ਉਸ ਨਹਿਰ ਦੇ ਵਿੱਚੋਂ ਇੱਧਰ ਨੂੰ ਪਾਣੀ ਛੱਡਦਿਆਂ ਜੀ ਕਿਉਂਕਿ ਵਿਚਾਲੇ ਵਾਲੀ ਨਹਿਰ ਚੋਂ ਪਾਣੀ ਨਹੀਂ ਘਟ ਸਕਦੇ ਅੱਛਾ ਯਾਰ ਉਹ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਇਸ ਪੱਧਰ ਤੇ ਤੁਸੀਂ ਮੈਨੂੰ ਪਛਾਹ ਦੋਗੇ ਪਰ ਮੈਂ ਕਿਹਾ ਯਾਰ ਇਹ ਗਲਤ ਕਰਦਾ ਸਾਡਾ ਪਾਣੀ ਹੈ ਅਸੀਂ ਉਹੀ ਆਉਂਦਾ ਪਾਣੀ ਚੱਕ ਕੇ ਇੱਧਰ ਨੂੰ ਜਿਵੇਂ ਚੋਰੀਓ ਚੱਕਣਾ ਹੋਵੇ ਐਦਾਂ ਕਰ ਰਹੇ ਆ ਯਾਰ ਕੋਈ ਗੱਲ ਨਹੀਂ ਉਹਨਾਂ ਨੇ ਕਿਹਾ ਸਮਝਾ ਉੱਤੇ ਪੁਰਾਣੇ ਕਰ ਲਏ ਉਹਨਾਂ ਨੇ ਜਿੱਦੇ ਕਿਤੇ ਹੱਥ 'ਚ ਪੈਨ ਆ ਗਿਆ ਕੋਈ ਇਹੋ ਜਿਹਾ ਕਿ ਕਰ ਸਕਦੇ ਹੋਏ ਕੁਝ ਤਾਂ ਇਹ ਜ਼ਰੂਰ ਕਰਨਾ ਹੈ ਜਦੋਂ ਹੀ ਸਰਕਾਰ ਬਣੀ ਮੈਕਮੇ ਬੰਡੇ ਇਰੀਗੇਸ਼ਨ ਡਿਪਾਰਟਮੈਂਟ ਜੇ ਤੇ ਬਾਟਰ ਰਿਸੋਰਸ ਜੇ ਉਹ ਸਾਰਾ ਜਲਾ ਬੰਡੇ ਤਾਂ ਕ੍ਰਿਸ਼ਨ ਕੁਮਾਰ ਨੂੰ ਸੈਕਟਰੀ ਲਾਤਾ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ ਚੁੱਪ ਕਰਕੇ ਹਰੀ ਦੇ ਪੱਤਣ ਤੋਂ ਇੱਧਰਲੇ ਪਾਸੇ ਇੱਕ ਨਹਿਰ ਕੱਢਣੀ ਹੈ ਉਹਦਾ ਨਾਮ ਮਾਲਵਾ ਨਹਿਰ ਹੋਊਗਾ ਉਹਦੀ ਗਿਣਤੀ ਮਣਤੀ ਸ਼ੁਰੂ ਕਰ ਦੇਵੇ ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਅੱਜ ਤੁਹਾਨੂੰ ਦੱਸਿਆ ਨਹੀਂ ਹੁਣ ਤੱਕ ਗਿਣਤੀਆਂ ਮਣਤੀਆਂ ਅਸੀਂ ਕਰੀ ਬੈਠੇ ਆ ਸਾਰੀਆਂ ਤਹਾਨੂੰ ਅੱਜ ਦੱਸਣ ਲੱਗੇ ਆ 149 ਕਿਲੋਮੀਟਰ ਲੰਬੀ ਨਹਿਰ ਹੋਊਗੀ 50 ਫੁੱਟ ਚੌੜੀ ਹੋਊਗੀ 12.5 ਫੁੱਟ ਡੰਗਾਈ ਹੋਊਗੀ 2300 ਕਰੋੜ ਰੁਪਇਆ ਲੱਗੂਗਾ ਕੋਈ ਗੱਲ ਨਹੀਂ ਪਰ 2 ਲੱਖ ਕਿੱਲਾ 2 ਲੱਖ ਏਕੜ ਨੂੰ 500 ਮੋਗੇ ਜਿਹੜੇ ਦੇ ਵਿੱਚ ਹੋਣਗੇ ਉਹ ਪਾਣੀ ਦੇਣਗੇ ਇੱਥੇ ਰਹੇ ਨੇ ਬਾਦਲ ਕੇ ਉਹ ਨਹਿਰਾਂ ਉਹ ਲੋਕੋ ਉਹ ਨਹਿਰਾਂ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਯਾਰ ਇਹਨਾਂ ਨੇ ਕੀ ਸੋਚਣਾ ਨਹਿਰਾਂ ਬਾਰੇ ਇਹਨਾਂ ਨੂੰ ਕੀ ਪਤਾ ਨਹਿਰਾਂ ਬਾਰੇ ਕੀ ਹੁੰਦੀਆਂ ਨੇ ਇਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਦੋਂ ਨਹਿਰ ਹੀ ਖਤਮ ਹੋ ਜਾਂਦੀ ਹੋਵੇ ਆਪਦੇ ਘਰੇ ਮੋਗੇ ਦਾ ਕੀ ਪਤਾ ਇਹਨਾਂ ਨੂੰ ਆਜੋ ਉਹਨਾਂ ਦੀ ਹਿੱਕ ਤੇ ਨਹਿਰ ਨਹਿਰ ਬਣਨ ਲੱਗੀ ਐ ਹਿੱਕ ਤੇ ਤਦ ਇਹ ਨਹੀਂ ਸੋਚਿਆ ਕਦੇ ਨਹੀਂ ਸੋਚਿਆ ਚਲੋ ਸੰਗਰੂਰ ਵਾਲੇ ਆਸ ਤਾਂ ਸਾਡੇ ਬਾਰੇ ਬਾਅਦ ਸੋਚ ਲਓ ਬਲਾ ਆਉਦੇ ਵੇਰ ਤਾਂ ਸੋਚ ਲੈਂਦੇ ਇੱਥੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਬਾਰੇ ਸੋਚ ਜਾਨਾ ਵੀ ਨਹੀਂ ਯਾਰ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਦੇਣਾ ਔਰ ਪਾਣੀ ਵੀ ਨਹਿਰ ਦਾ ਦੇਣਾ ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇਧਰੋਂ ਉਧਰ ਨੂੰ ਜਾਈ ਜਾਂਦਾ ਹੈ ਪਾਕਿਸਤਾਨ ਨੂੰ ਜਾਈ ਜਾਂਦਾ ਹੈ ਇਹ ਇਧਰ ਨੂੰ ਕਰ ਲਾਂਗੇ ਉਹ ਕਿਹੜਾ ਲਿਖਿਆ ਹੋਇਆ ਹੈ ਇੰਟਰਨੈਸ਼ਨਲ ਸੀਲ ਤੇ ਚ ਉਹ ਤਾਂ ਨਹੀਂ ਲਿਖਿਆ ਹੋਇਆ ਨਾ ਬਸ 2000 ਤੋਂ ਵੱਧ 2000 ਕੀ ਸਿੱਕ ਤੋਂ ਵੱਧ ਨਹਿਰ ਇਧਲੇ ਪਾਸੇ ਚੱਲੂਗੀ ਹੁਣ ਇਹਦੇ ਕੀ ਹੋਊਗਾ ਹੁਣ ਰਾਸਤਾ ਨਾਲੇ ਵਿਚਾਲੇ ਆ ਗਈ ਅਣਦਾਰੇ ਆਪਣੀਆਂ ਨੇ ਦੋਨੇ ਆ ਜਿੱਥੇ ਆਪਾਂ ਬੈਠੇ ਆਂ 6 ਮਹੀਨੇ ਤੱਕ ਕੋਈ 8 ਮਹੀਨੇ ਤੱਕ ਇਥੋਂ ਦੀ ਨਹਿਰ ਨਿਕਲ ਨਹੀਂ ਹੋਏ ਇਥੋਂ ਜਾਊਗੀ ਨਹਿਰ ਅਰ ਤੁਹਾਡੇ ਆਹ ਖੇਤਾਂ ਨੂੰ ਮੋਗੇ ਨਿਕਲ ਆਏ ਹੋ ਧਰਤੀ ਜੋ ਪਾਣੀ ਕੱਢਣਾ ਬੰਦ ਕਰੋਗੇ ਟੂਬਲ ਬੰਦ ਕਰੋਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾ ਦੇ ਗੁਰੂ ਨਾਨਕ ਸਾਹਿਬ ਦਾ ਬਚਨ ਥੋੜਾ ਬਹੁਤ ਸਿੱਧ ਕਰਨਾਗੇ ਸਹੀ ਹੈ ਨਹੀਂ ਤਾਂ ਖਾਈ ਜਾਣਿਆ ਧਰਤੀ ਨੂੰ ਵੀ ਖਾਈ ਜਾਣਿਆ ਹਵਾ ਨੂੰ ਵੀ ਖਾਈ ਜਾਣਿਆ ਪਾਣੀ ਨੂੰ ਵੀ ਖਾਈ ਜਾਣਿਆ ਸਤਾ ਕਰਕੇ ਮੈਂ ਤੁਹਾਡੇ ਕੋਲ ਆ ਕੋਈ ਵੀ ਰਾਜਨੀਤਿਕ ਪ੍ਰੋਗਰਾਮ ਨਹੀਂ ਪਰ ਦੋਖੇ ਇਸ ਗੱਲ ਦਾ ਇਹ ਤੋਂ ਪਹਿਲਾਂ ਵਾਲੇ ਜਿਹੜੇ ਰਾਜਨੀਤਿਕ ਬੰਦੇ ਸੀ ਉਹਨਾਂ ਨੇ ਕੀਤਾ ਕਿਉਂ ਨਹੀਂ ਜੀ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਲੱਗੀ ਆ ਸੋਚ ਸਕਦੇ ਹੋ ਸੋਚ ਸਕਦੇ ਹੋ ਅਹੀਂ ਵੋਟਾਂ ਪਾਈ ਗਏ ਪੰਥ ਨੂੰ ਪੰਥ ਨੂੰ ਫੁਲਾਣੇ ਨੂੰ ਠਮਕੇ ਨੂੰ ਪੰਜੇ ਨੂੰ ਬਾ ਛੜ ਦਾ ਪੰਚਾਇਤੀ ਛੜ ਦਾ ਪੰਥ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਐ 1947 ਚ ਜਾਤੀ ਮਿਲੀ ਸੀ ਉਸ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਐ ਸੋਚਿਆ ਹੀ ਨਹੀਂ ਕੁਛ ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਬਾਉ ਜੀ ਨਾਲ ਲੈ ਗਿਆ ਪੰਥ ਫਿਰੋ ਜਿਹਨੂੰ ਪਾਈ ਗਏ ਆ ਪੰਜ ਦਲਸੀ ਘੜਾ ਪੰਜ ਦੇ ਝੰਡੇ ਦਾ ਝੁਲਦੀ ਰਹਿਣਗੇ ਉਹਦੇ ਨਾਂ ਨੂੰ ਵਰਤ ਨਾਲ ਤਾਂ ਤੁਰ ਗਏ ਸੁਵੀਰੋ ਦਿਲ ਨੂੰ ਦੁੱਖ ਇਸ ਵੇਲੇ ਹੁੰਦਾ ਕਿ ਤੂੰ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤੇ ਗਏ ਠੀਕ ਆ ਭਗਵੰਤ ਮਾਨ ਨੇ ਕਰਤੇ ਤਾੜੀਆਂ ਮਾਰਤੀਆਂ ਮੈਨੂੰ ਕੋਈ ਤਾੜੀਆਂ ਦੀ ਖੁਸ਼ੀ ਨਹੀਂ ਹੁੰਦੀ ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਇਸ ਤੋਂ ਪਹਿਲਾਂ ਕਿਉਂ ਨਹੀਂ ਕੰਮ ਕੀਤੀਗੇ ਇਹ ਕੰਮ ਆ ਜਿਹੜਾ ਕੰਮ ਅੱਜ ਕਰਨਾ ਆ ਇਹ ਕੰਮ 40 ਸਾਲ ਪਹਿਲਾਂ ਹੋ ਸਕਦਾ ਸੀ ਕਿਉਂ ਨਹੀਂ ਕੀਤਾ ਗਿਆ ਨੂੰ ਨਹੀਂ ਜਾਂ ਫਰਕ ਪੈਂਦਾ ਇਹਦੇ ਨਾਲ ਮੈਂ ਤਾਂ 7.5 ਸਾਲ ਦੀ ਉਮਰ ਦੀ ਭਗਵੰਤਾਨ ਬਣਾਤਾ ਸੀ ਤੁਸੀਂ ਉਸ ਤੋਂ ਬਾਅਦ ਤਾਂ ਚੜ੍ਹਾਈ ਮੇਰੀ ਹੋ ਹੀ ਨਹੀਂ ਸਕਦੀ ਜਿੰਨੀ ਚੜ੍ਹਾਈ ਤੁਸੀਂ ਮੇਰੀ ਕਰਤੀ ਪਹਿਲਾਂ ਹੀ ਪਰ ਮੈਨੂੰ ਦੁੱਖ ਇਸ ਗੱਲ ਦਾ ਇੱਥੇ ਬਣਿਆ ਕਿਉਂ ਨਹੀਂ ਪਹਿਲਾਂ ਤੇ ਆਪਾਂ ਵੋਟਾਂ ਇੰਨੇ ਹੋ ਕੇ ਕਿਉਂ ਪਾਈ ਗਏ ਫਿਰ ਹੁਣ ਫੇਰ ਆਉਣਗੇ ਤੁਹਾਡੇ ਕੋਲੇ ਹਰੇਕ ਵੋਟਾਂ ਬਾਰੇ ਆਉਂਦੇ ਆ ਸਾਨੂੰ ਬਚਾਓ ਜੀ ਕਿਉਂ ਜੀ ਤੁਹਾਨੂੰ ਕਿਉਂ ਚਾਹੀਏ ਵੀ ਕਾਲੀ ਦਲ ਬਚਾ ਲੋ ਕਹਿੰਦੇ ਲੈ ਦੱਸ ਕਿਉਂ ਬਚਾ ਲਈਏ ਵੀ ਅਕਾਲੀ ਗੱਲ ਕਾਲੀ ਆਸੀ ਬਕਾਲੀ ਦਲ ਬਚਾਉਣ ਦਾ ਨੋ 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 ਨਹੀਂ ਤਾਂ ਫਿਰ ਹੋਰ ਬਾ ਆ ਜਾਣਗੇ ਫਿਰ ਇੱਥੇ ਕਾਲੀ ਦਲ ਬਚਾ ਲੋ ਲੈ ਹੋਰ ਕੌਣ ਆ ਜਾਣਗੇ ਭਗਵੰਤ ਮਾਨ ਹੋਰ ਹੀ ਆ ਜਾਣਗੇ ਨਾ ਮਿੰਦਰ ਮੱਟ ਦਾ ਮੁੰਡਾ ਆ ਜੂਗਾ ਅਸੀਂ ਤਾਂ ਦੁੱਖ ਰਹ ਹਾਂ ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ ਚ Rajasthan ਕੋ ਜਾਣੇ ਵਾਲੇ ਪਾਣੀ ਕੀ ਰਾਇਲਟੀ ਚਾਹੀਏ ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰਾਇਲਟੀ ਉਹ ਤਾਂ ਕਦੇ ਬੋਲੇ ਨਹੀਂ ਉਦੋਂ ਮੰਤਰੀ ਸੀ ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ ਹੁਣ ਭਵੰਤਮਨ ਆ ਗਿਆ ਹੁਣ ਸਾਰੀਆਂ ਗੱਲਾਂ ਵਾਸਤੇ ਭਵੰਤਮਨ ਦੋਸ਼ੀ ਹੈ ਬਸ ਤੜਕੀ ਉੱਠ ਕੇ ਗਾਲਾਂ ਕੱਢਣ ਲੱਗੇ ਆਉਂਦੇ ਨੇ ਪਾਰਲੀਮੈਂਟ ਚ ਮੈਨੂੰ ਬੜਾ ਵਧੀਆ ਲੱਗਿਆ ਮੈਂ ਚਲੋ ਸ਼ੁਕਰ ਹੈ ਸ਼ੁਕਰ ਹੈ ਇਹਨਾਂ ਨੂੰ ਪਾਣੀ ਪੂਣੀ ਯਾਦ ਤਾਂ ਆਇਆ ਨੇ ਤਾਂ ਪਾਣੀ ਕਿੱਥੇ ਜਾ ਰਿਹਾ ਨਹੀਂ ਗਾਈ ਗੱਲ ਨਹੀਂ ਬਾਤ ਨਹੀਂ ਯਾਰ ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਕੇ ਅੱਜ ਲੈ ਸ਼ਰਤ ਲਾਵਾ ਮੇਰੇ ਨਾਲ ਅੱਜ ਮੋਦੀ ਕਹਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ ਮੈਨੂੰ ਇੱਕ ਸੀਟ ਚਾਹੀਦੀ ਆ ਅਕਾਲੀ ਦਲ ਕੇ ਪਾਸ ਉਹ ਸੀਟ ਹੈ ਕਾ ਹਰ ਸਿਮਰਤ ਜੀ ਆਪ ਐਨਡੀਏ ਕੀ ਸਪੋਰਟ ਕਰਨਗੇ ਮੈਂ ਕਹ ਜੀ ਚੱਪਲਾ ਨਹੀਂ ਪਾਉਣੀਆਂ ਨੇ ਇਹ ਕੋ ਮੈਂ ਕਹ ਜੀ ਮੰਪਾ ਬਾਪਾ ਜਿਵੇਂ ਕਹੋਂਗੇ ਓਵੇਂ ਜਿਵੇਂ ਕਹੋਂਗੇ ਓਵੇਂ ਬਸ ਜੀ ਬਾਪਾ ਨਿਪੜ ਕੇ ਗੱਲ ਨਿਪੜ ਕੇ ਗੱਲ ਨਿਪੜ ਕੇ ਬਾਤ ਇਹਨਾਂ ਨੂੰ ਪਟਾਉਣ ਦਾ ਉਹ ਕਿਤੇ ਬਰਮਾ ਬੁਰਮਾ ਦਾ ਕੋਈ ਖਾਲੀ ਹੋ ਜੇ ਨਾ ਕੋਈ ਸੀਟ ਵੀ ਉੱਥੇ ਬਣਾਉਣਿਆ ਮੰਤਰੀ ਉੱਥੇ ਚਲੇ ਜਾਣਗੇ ਇਹ ਇੰਨੇ ਭੁੱਖੇ ਨੇ ਕੁਰਸੀ ਦੇ 24 ਘੰਟੇ ਕੁਰਸੀ ਕੁਰਸੀ ਓਕਾਰ ਪਾ ਲਿਆ ਬਾਦਲ ਪਿੰਡ ਚ ਘਰ ਪਾ ਲਿਆ ਧਿਆੜ ਜੇਲ੍ਹ ਤੋਂ ਉੱਚੀਆਂ ਕੰਨਾਂ ਨੇ ਖਤਰਾ ਕਹਦਾ ਭਈ ਖਤਰਾ ਕਹਦਾ 25 ਸਾਲ ਰਹੇ ਹਾਂ ਮੁੱਖ ਮੰਤਰੀ ਲੋਕ ਤਾਂ ਪਿਆਰੇ ਇੰਨਾ ਕਰਦੇ ਹੋਣਗੇ ਖਤਰਾ ਕਹਦਾ ਉੱਥੇ ਓ ਲਾਲੇ ਡਾਡੇ ਦਰਵਾਜ਼ੇ ਚਿੰਲੇ ਬੇੰਦਰ ਨਾ ਕੋਈ ਬੜਤੇ ਉਥੇ ਕਾਂ ਕਿਤੇ ਗਲਤੀ ਨਾ ਬਨੇਰੇ ਤੇ ਬਹਿ ਜੇ ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ ਤਿਲਕੇ ਹੁੰਦਾ ਨਾ ਇਟਲੀ ਤੋਂ ਲਿਆਂਦਾ ਮਾਰਬਲ ਕਿੱਥੋਂ ਆਇਆ ਮਾਰਬਲ ਇਹ ਆਪਣਾ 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 ਖੂਨ ਆ ਹੋ ਮਾਰਬਲ ਨਹੀਂ ਹੈਗਾ ਆਪਣਾ ਖੂਨ ਹੈ ਇਕ ਚੰਡੀਗੜ੍ਹ ਪਾਈ ਬੈਠੇ ਆ ਸੁੱਖ ਵਿਲਾਸ ਉਹ ਤਾਂ ਮੈਂ ਕਰ ਲਿਆ ਕੱਢ ਲੇ ਕਾਗਜ ਉਹ ਤਾਂ ਮੈਂ ਆਉਣ ਵਾਲੇ ਦਿਨ ਅਸੀਂ ਤੁਹਾਨੂੰ ਖੋਸ਼ਕਵਰੀ ਦਿਊਂਗਾ ਮਾਲੇ ਹੱਦ ਨਾਲ ਲੈ ਜੋਂਗੇ ਧਰਮ ਰਾਜ ਨਾਲ ਗੱਲ ਹੋਗੀ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ ਉਹੀ 2 2 1/2 ਰੋਟੀਆਂ ਖਾਣੀਆਂ ਨੇ ਉਹੀ 5 6 ਫੁੱਟ ਦਾ ਮੰਝਾ ਹੈ ਉਹੀ ਪੂਲਰ ਉਹੀ ਏਸੀ ਹੈ ਇਤੋਂ ਬਾਅਦ ਹੋਰ ਕਰ ਕੀ ਲਓਗੇ ਤੁਸੀਂ ਫਿਰ ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ ਦੋ ਕੇ ਇਸ ਗੱਲ ਨਾਲ ਕੋਈ ਗੱਲ ਨਹੀਂ ਪਰਮਾਤਮਾ ਨੇ ਉਹਨਾਂ ਨੂੰ ਆਪਣੀ ਥਾਂ ਦਿਖਾਤੀ ਪਰਮਾਤਮਾ ਜਿਹੜਾ ਲੋਕਾਂ 'ਚ ਵਸਦਾ ਹੁੰਦਾ ਤੁਸੀਂ ਉਹਨਾਂ ਨੂੰ ਆਪਣੀ ਥਾਂ ਦਿਖਾਤੀ ਹੁਣ ਆਪਾਂ ਕੰਮ ਕਰਾਂਗੇ ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ ਰਹਿਣਾ ਭਗਵੰਤ ਮਾਨਾ ਜੇ ਤੂੰ ਵੀ ਨਾ ਕੁਝ ਕੀਤਾ ਨਾ ਫੇ ਲੋਕ ਆਉਣ ਵਾਲੀਆਂ ਪੀੜ੍ਹੀਆਂ ਲਾਂਬੇ ਦੇਣ ਗਿਆ ਵੀ ਜਦੋਂ ਤੁਹਾਨੂੰ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਤੁਸੀਂ ਕਿਉਂ ਨਹੀਂ ਕੀਤਾ ਫੇ ਕਰੂੰਗਾ ਨਿੱਡਰ ਹੋ ਕੇ ਕਰੂੰਗਾ ਦਲੇਰ ਹੋ ਕੇ ਕਰੂੰਗਾ ਆ ਨਹਿਰ ਆਊਗੀ ਇੱਥੋਂ ਦੀ ਇਹ ਨਹਿਰ ਨਿਕਲੂਗੀ ਮਾਲਵਾ ਨਹਿਰ ਦਾ ਨਾਮ ਹੋਊਗਾ ਇਹ ਨਹਿਰ ਦੇ ਵਿੱਚੋਂ ਬਾਅਦ ਸਾਰੇ ਲੋਕਾਂ ਨੂੰ ਪਾਣੀ ਮਿਲੂਗਾ ਪਾਣੀ ਨਹੀਂ ਮਿਲੂਗਾ ਅਲੋ ਜੋ ਬੱਚਿਆਂ ਨੂੰ ਆਉਣ ਵਾਲੇ ਬੱਚਿਆਂ ਨੂੰ ਪਨੀਰੀ ਨੂੰ ਆਉਣ ਵਾਲੀਆਂ ਫਸਲਾਂ ਨੂੰ ਨਸਲਾਂ ਨੂੰ ਇੱਕ ਰਾਹਤ ਦੇਊਗਾ ਤੋਡਾ ਭਲਾਈ ਆਣਾ ਆ ਸੋਥਾ ਹੋ ਗਿਆ ਤੁਹਾਡਾ ਬੁਰਜ ਮਹਿਮਾ ਆਉਂਗੇ ਸਾਰੇ ਪਿੰਡ ਮੈਂ ਤਾਂ ਮੇਰੇ ਅਗਨੇ ਪੈਨੇ ਆ ਲੈ ਐਂ ਕਰ ਸ਼ਰਤ ਲੱਗ ਸੁਖਵੀਰ ਬਾਦਲ ਨੂੰ ਕੋ ਪੰਜ ਪਿੰਡਾਂ ਦੇ ਨਾਮ ਲੈ ਕੇ ਦਿਖਾਈ ਭਲਾਈਆਣਾ ਕੋਈ ਕਹੋ ਕੋਈ ਰੇਜੀਜਿਓਂ ਪੜਦੇ ਆ ਨਾ ਭਲਾਈਆਣਾ ਨਹੀਂ ਕਹਿੰਦਾ ਭਲਾਈਆਣਾ ਉਹਨੂੰ ਕੀ ਪਤਾ ਕਦੇ ਪਿੰਡਾਂ ਚ ਆਇਆ ਹੋਵੇ ਤਾਂ ਪਤਾ ਲੱਗੇ। ਜੋ ਤਾਂ ਪੁੱਤ ਮਰ ਰਿਹਾ ਸੀ ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ ਉਦੋਂ ਬਾਪੂ ਨੇ ਭੇਜਤਾ ਬਾਹਰ ਨਾ ਪੁੱਤ ਤੂੰ ਨਾ ਮਰ ਜੀ ਕਿਤੇ। ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ ਕਹਿੰਦਾ ਆ ਜਾ ਪੁੱਤ ਤੂੰ ਸੀ ਡਿਪਟੀ ਸੀਐਮ ਐ। ਡਿਪਟੀ ਸੀਐਮ ਬਣ ਗਿਆ ਜੀ। ਘਰੇ ਡਿਪਟੀ ਸੀਐਮ। ਆਪ ਦੇਕਰ ਵੀ ਬਣਾਉਣਾ ਸੀ। ਪਰ ਉਹਨਾਂ ਨੇ ਇਹ ਪਤਾ ਨਹੀਂ ਸੀ ਨਾ ਕਿ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ ਉਹਨੇ ਵੀ ਆਉਣਾ ਸੋ ਇਸ ਕਰਕੇ ਵੀ ਉਹ ਮੈਂ ਮੇਰੇ ਬਜ਼ੁਰਗ ਬੈਠੇ ਆਂ ਸ਼ਾਇਦ ਉਹਨਾਂ ਨੇ ਵੀ ਮਨ ਚ ਇਹ ਗੱਲ ਸ਼ਿਕਵਾ ਹੋਊਗਾ ਕਿ ਇਹ ਕੰਮ ਜਿਹੜਾ ਅੱਜ ਆਪਾਂ ਕਰਨ ਲੱਗੇ ਆਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ ਕੋਈ ਗੱਲ ਨਹੀਂ ਡੁੱਲੇ ਪੇਰਾਂ ਦਾ ਹਜੇ ਵੀ ਕੁਝ ਨਹੀਂ ਵਿਗੜਿਆ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਸੁਰਜੀਤ ਪਾਤਰ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜਾਈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਆਪਾਂ ਕੱਲ ਮੈਂ ਲੱਭ ਲਾਂਗੇ ਫੁੱਲਾਂ ਜੋਗੀ ਜ਼ਮੀਨ ਰੱਖੀ ਐ ਬਸ ਇਸੇ ਪੰਜਾਬ 'ਚ ਪੰਗੜੇ ਪੈਂਦੇ ਦਿਖਾਊਂਗਾ ਇਸੇ ਪੰਜਾਬ 'ਚ ਕਿੱਤੇ ਪੈਂਦੇ ਦਿਖਾਊਂਗਾ ਐਸੇ ਪੰਜਾਬ ਨੂੰ ਰੰਗਲਾ ਪੰਜਾਬ ਬਣਦਾ ਦਿਖਾਊਂਗਾ ਯਕੀਨ ਰੱਖਿਓ ਵਿਸ਼ਵਾਸ ਰੱਖਿਓ ਬਹੁਤ-ਬਹੁਤ ਬੜਾ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਸਾਰਿਆਂ ਨੂੰ ਇਸ ਗੱਲ ਦੀਆਂ ਵਧਾਈਆਂ ਕਿ ਇਹ ਨਹਿਰ ਥੋਡੀ ਆ ਤੁਸੀਂ ਆਪ ਬਣਵਾਉਣੀ ਆ ਜਦੋਂ ਇੱਥੇ ਪੱਥਰ-ਪੁੱਥਰ ਜਾ ਸਿਮਿੰਟ ਲੱਗੂਗਾ ਨਾਲ ਕੋਲੇ ਖੜਿਓ ਮਾਲਕ ਬਣ ਕੇ ਕੋਲੇ ਖੜਿਓ ਪੈਸਾ ਥੋੜਾ ਹੋ ਇਹ ਨਾ ਹੋਵੇ ਵੀ ਇੱਕਦਮ ਮਸਾਲਾ ਪਾ ਦੇਣ ਤੇ ਮੁੜ ਕੇ ਨਹਿਰ ਤੀਜੇ ਦਿਨ ਟੁੱਟੀ ਰਹੇ ਜਿੰਨਾ ਇੰਜੀਨੀਅਰਾਂ ਤੋਂ ਠੇਕਾ ਕਰਾਂਗੇ ਤੁਹਾਨੂੰ ਦੱਸਾਂਗੇ ਉਨਾਂ ਹੀ ਪਵਾਣਾ ਕੋਲੇ ਖੜ ਕੇ ਕੰਮ ਕਰਾਓ ਬਹੁਤ-ਬਹੁਤ ਧੰਨਵਾਦ ਕਰਦਾਂਗੇ ਕਰਦਾਂਗੇ ਲਿਖ ਕੇ ਦੇ ਦੇ ਜਿੰਨੀ ਵੀ ਕੋਈ ਕੱਸੀ ਐ ਜਾਂ ਕੋਈ ਪਾਣੀ ਦਾ ਮੋਗਾ ਲੈਣਾ ਐ ਮੈਂ ਕਿਹਾ ਐਸੇ ਕੰਮ ਵਾਸਤੇ ਆਏ ਆ ਫਿਰ ਅੱਜ ਤਾਂ ਲਿਖ ਕੇ ਦੇ ਦੇ ਆਪਾਂ ਹੁਣੇ ਤੇਰੇ ਪਿੰਡ ਨੂੰ ਕੱਸੀ ਕਰ ਦਾਂਗੇ ਕੋਈ ਗੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਨ੍ਹਾਂ ਦੇ ਮਨ ਵਿੱਚ ਪੰਜਾਬ ਦੇ ਪ੍ਰਤੀ ਵੱਡਾ ਦਰਦ ਹੈ ਉਹ ਬਹੁਤਾ ਜਿਹੜਾ ਪਿੰਡਾਂ ਨਾਲ ਤੇ ਖੇਤੀ ਨਾਲ ਜੁੜਿਆ ਹੋਇਆ ਹੈ ਕੋਸ਼ਿਸ਼ ਕੀਤੀ ਹੈ ਜਦੋਂ ਦੀ ਸਰਕਾਰ ਬਣੀ ਹੈ ਕਿ ਜਿਵੇਂ ਵੀ ਕਿਵੇਂ ਹੋਵੇ ਇਥੋਂ ਦਾ ਕੋਈ ਵੀ ਨਾਗਰਿਕ ਕਿਸੇ ਵੀ ਸਮੱਸਿਆ ਵਿੱਚ ਨਾ ਹੋਵੇ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਛਾਹੂਕਾਰ ਹੈ ਵਪਾਰੀ ਹੈ ਮੁਲਾਜ਼ਮ ਹੈ ਔਰ ਉਹਦੇ ਲਈ ਜ਼ਰੂਰੀ ਕਿ ਅਸੀਂ ਸਾਡਾ ਜਿਹੜਾ ਬੇਸਿਕ ਖੇਤੀਬਾੜੀ ਹੈ ਇਹਨੂੰ ਕਾਇਮ ਰੱਖਣ ਦੇ ਲਈ ਸਦਾ ਭਗਵੰਤ ਸਿੰਘ ਮਾਨ ਨੇ ਪਹਿਲੇ ਦਿਨੋਂ ਕਿਉਂਕਿ ਜਿਹੜਾ ਇਨਸਾਨ ਜੜ੍ਹਾਂ ਨਾਲ ਜੁੜਿਆ ਹੋਵੇ ਜਿਸ ਨੇ ਸਾਰਾ ਕੁਝ ਦੇਖਿਆ ਹੋਵੇ ਉਹੀ ਲੋਕਾਂ ਦਾ ਖਿਆਲ ਰੱਖ ਸਕਦਾ ਹੈ ਇਕੱਲਾ ਦਫ਼ਤਰਾਂ 'ਚ ਬਹਿ ਕੇ ਔਰ ਅਫਸਰਾਂ ਨਾਲ ਵੀ ਇਕੱਲੀ ਸਾਜ ਨਾਲ ਵੀ ਉਹ ਪੂਰੀਆਂ ਗੱਲਾਂ ਨਹੀਂ ਹੋ ਸਕਦੀਆਂ ਜਿਹੜੀਆਂ ਪ੍ਰੈਕਟੀਕਲੀ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਹੈ ਜਿਹੜੀ ਕਿਤੇ ਅੰਗਰੇਜ਼ਾਂ ਦੇ ਵੇਲੇ ਨਹਿਰਾਂ ਬਣੀਆਂ ਜਾਂ ਐ ਨਹਿਰਾਂ ਅੰਗਰੇਜ਼ਾਂ ਦੇ ਵੇਲੇ ਉਲੀਕੀਆਂ ਗਈਆਂ ਜਿਹੜੀਆਂ ਸਾਡੇ ਕੋਲ ਦੀ ਵੀ ਲੰਘੀਆਂ ਉਸ ਤੋਂ ਬਾਅਦ ਕਿਸੇ ਨਹਿਰ ਦਾ ਨਾਂ ਕਿਸੇ ਸਿਆਸੀ ਪਾਰਟੀ ਨੇ ਨਾ ਕਿਸੇ ਲੀਡਰ ਨੇ ਲੇ ਆਨੀ ਤੇ ਸੋਚਿਆ ਨਹੀਂ ਭਗਵੰਤ ਮਾਨ ਜੀ ਤੋਂ ਬਾਜ਼ਾਰਤ ਵਿੱਚ ਆਏ ਆਪਣੀ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਅਗਵਾਈ ਦਿੱਤੀ ਸਭ ਨਾਲੋਂ ਪਹਿਲੀ ਜਿਹੜੀ ਮਾਲਵੇ ਦੀ ਤਰਸਯੋਗ ਹਾਲਤ ਹੈ ਕੋਲ ਦੀ ਵੱਡੀਆਂ ਨਹਿਰਾਂ ਗੁਜਰਨ ਦੇ ਕਾਰਨ ਵੀ ਸਾਨੂੰ ਲਿਫਟ ਕਰਕੇ ਪਾਣੀ ਉਮੀ ਹੌਲੀ ਹੌਲੀ ਕਦੇ ਕਿਸੇ ਨੇ ਕਦੇ ਕਿਸੇ ਨੇ ਮੋਗਾ ਮਨਜ਼ੂਰ ਕਰਾਇਆ ਮੇਰੇ ਖਿਆਲ ਥੋੜੇ ਸਾਲਾਂ ਚ ਸਾਰੇ ਲੋਕਾਂ ਨੂੰ ਇਹ ਪਾਣੀ ਮਿਲਣ ਲੱਗਿਆ ਹੋਣਾ ਪਹਿਲਾਂ ਕੁਝ ਘਰਾਂ ਕੋਲੇ ਕੁਝ ਲੋਕਾਂ ਕੋਲੇ ਸਹੂਲਤ ਸੀ ਅਸੀਂ ਸਾਰੇ ਬਠਿੰਡੇ ਵਾਲੇ ਰੋਪੜ ਵਾਲੇ ਪਾਣੀ ਨਾਲ ਜੁੜੇ ਹੋਏ ਸਾਂ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਇਹ ਵੱਡੀ ਸੋਚ ਕਿ ਵੀ ਇਹ ਕਿੰਨਾ ਚਿਰ ਕੰਮ ਚੱਲੂਗਾ ਕਿ ਸਾਰੀ ਉਮਰ ਲੋਕ ਮਸ਼ੀਨਰੀ ਨਾਲ ਇਸੇ ਨਾਲ ਹੀ ਕੰਮ ਸਾਰਨਗੇ ਉਹਨਾਂ ਨੇ ਇੱਕ ਬਹੁਤ ਵੱਡੀ ਸੋਚ ਦੇ ਨਾਲ ਤੀਸਰੀ ਨਹਿਰ ਮਾਲਵਾ ਨਹਿਰ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਜਿਹੜੀ ਪੰਜਾਬ ਵਿੱਚ ਪੰਜਾਬ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਨਿਗਰ ਸੋਚ ਦੇ ਮੁਤਾਬਕ ਕੱਢ ਰਹੀ ਹੈ ਤਕਰੀਬਨ 64 ਪਿੰਡ ਜਿਹੜੇ ਫਿਰੋਜ਼ਪੁਰ ਫਰੀਦਕੋਟ ਤੇ ਮੁਕਸਰ ਜ਼ਿਲ੍ਹੇ ਦੇ ਆਉਂਦੇ ਐ ਉਹਨਾਂ ਤਾਈਂ ਇਹ ਪਾਣੀ ਪਹੁੰਚਣਾ ਜਿਹਦੇ ਚ 2 ਲੱਖ ਕਿੱਲੇ ਤੋਂ ਵੱਧ ਸਿੰਚਾਈ ਹੋਣੀ ਐ 100 ਤੇ 49 ਕਿਲੋਮੀਟਰ 150 ਕਿਲੋਮੀਟਰ ਦੀ ਨਹਿਰ ਬਣਨੀ ਐ ਔਰ ਬਹੁਤ ਸਾਰੇ ਜਿਹੜੇ ਬਰਾਨ ਪਏ ਦੂਰ ਦਰਾਡੇ ਦੇ ਏਰੀਏ ਸਨ ਉਹਨਾਂ ਨੂੰ ਵੀ ਇਹ ਪਾਣੀ ਦੀ ਵੱਡੀ ਸਹੂਲਤ ਜਿਹੜੀ ਕਿਸਾਨ ਚਾਹੁੰਦਾ ਹੈ ਜਿਹੜੇ ਲੋਕ ਚਾਹੁੰਦੇ ਆ ਜੇ ਅਸੀਂ ਸਾਡੇ ਕੋਲੇ ਕੋਈ ਵੱਡੀ ਇੰਡਸਟਰੀ ਨਹੀਂ ਸਾਡੀ ਇੰਡਸਟਰੀ ਤਾਂ ਖੇਤੀ ਹੈ ਤੇ ਇਹਦੇ ਲਈ ਬਹੁਤ ਮੁੜਕਾ ਡੋਲਿਆ ਤੁਸੀਂ ਭਰਾਓ ਸਾਡੇ ਵੱਡ ਵਡੇਰਿਆਂ ਨੇ ਤੇ ਹੁਣ ਤੱਕ ਵੀ ਸਾਇੰਸ ਨੇ ਤਰੱਕੀ ਕੀਤੀ ਯੂਨੀਵਰਸਿਟੀ ਆਈ ਉਹਨੇ ਵੀ ਵਿੱਚ ਯੋਗਦਾਨ ਪਾਇਆ ਅਸੀਂ ਦੇਸ਼ ਦੀ ਭੁੱਖ ਦੂਰ ਕਰਤੀ ਅਸੀਂ ਬਾਫਰ ਕਰਤਾ ਅਨਾਜ ਕਈ ਵਾਰੀ ਤਾਂ ਨਕਮੂਰ ਮਾਰਨ ਲੱਗ ਜਾਂਦੇ ਨੇ ਸਾਡੀਆਂ ਫਸਲਾਂ ਦੇ ਅੰਮਾਰ ਵੇਖ ਕੇ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਆਉਂਦੀਆਂ ਉਦੋਂ ਰੰਗਾਂ ਤੇ ਤੰਜ ਕਰਨ ਲੱਗ ਜਾਂਦੇ ਆ ਫਸਲਾਂ ਦੇ ਤੇ ਹਾਲਾਂਕਿ ਉਹਨਾਂ ਲੋਕਾਂ ਨੂੰ ਯਾਦ ਕਰਨਾ ਚਾਹੀਦਾ ਹੈ ਕਦੇ ਅਸੀਂ ਅਮਰੀਕਾ ਵਰਗੇ ਦੇਸ਼ ਤੋਂ ਲਾਲ ਰੰਗ ਦੀ ਕਣਕ ਜਿਹੜੀ ਵੇਖਣਯੋਗ ਨਹੀਂ ਉਹ ਵੀ ਖਾਂਦੇ ਸਾਂ ਅੱਜ ਸਾਡੀ ਸੋਨੇ ਰੰਗੀ ਕਣਕ ਹੈ ਅਸੀਂ ਦੇਸ਼ ਦੀ ਭੁੱਖ ਗੱਡੀ ਦੇਸ਼ ਨੂੰ ਆਤਮ ਨਿਰਭਰ ਕੀਤਾ ਔਰ ਇਹਦੇ ਵਿੱਚ ਸੈਂਟਰ ਦੀ ਸਰਕਾਰ ਨੂੰ ਵੀ ਚਾਹੀਦਾ ਹੈ ਅਸੀਂ ਸਰ ਆਜਤੇ ਵੀ ਬੈਠੇ ਆ ਤੇ ਅਸੀਂ ਦੇਸ਼ ਦੀ ਭੁੱਖ ਵੀ ਦੂਰ ਕਰਦੇ ਆ ਸਾਰਿਆਂ ਨਾਲੋਂ ਔਖੀ ਕਮਾਈ ਕਿਸਾਨ ਦੀ ਤੇ ਮਜ਼ਦੂਰ ਦੀ ਐ ਕੋਈ ਟਾਈਮ ਹੀ ਨਹੀਂ ਅਸੀਂ ਅੱਧੀ ਰਾਤ ਨੂੰ ਪਾਣੀ ਲਾਉਣ ਵੀ ਜਾਂਦੇ ਅਸੀਂ ਸੱਪਾਂ ਦੀਆਂ ਸਿਰੀਆਂ ਯਾਦਾ ਸਾਡੇ ਨਾਲ ਉਹਨਾਂ ਦਾ ਕੋਈ ਖਾਨਦਾਨੀ ਦੋਸਤਾਨਾ ਹੀ ਨਹੀਂ ਤਾਂ ਜਿਵੇਂ ਦਿਨ ਰਾਤ ਅਸੀਂ ਖੇਤਾਂ ਵਿੱਚ ਫਿਰਦੇ ਆ ਫੇਰ ਵੀ ਜਾਨਾਂ ਰਹਿ ਜਾਂਦੀਆਂ ਵੱਜ ਜਾਂਦੀਆਂ ਅਸੀਂ ਤਿੱਖੜ ਦੁਪਹਿਰਾ ਕਦੇ ਹਾੜ ਦੇ ਮਹੀਨੇ ਦਾ ਨਹੀਂ ਵੇਖਿਆ ਅਸੀਂ ਕਦੇ ਪੋ ਮਾਗਦਾ ਠੱਕਰ ਜਦੋਂ ਕੋਰਾ ਜਾਂਦਾ ਉਦੋਂ ਨਹੀਂ ਦੇਖਿਆ ਐਡੀ ਵੱਡੀ ਘਾਲ ਕਮਾਈ ਕਰਕੇ ਜਿੱਥੇ ਅਸੀਂ ਆਪਣਾ ਢਿੱਡ ਪੇਟ ਪਾਲਣਾ ਉਥੇ ਇਸ ਦੇਸ਼ ਦੇ ਲਈ ਬਹੁਤ ਵੱਡਾ ਯੋਗਦਾਨ ਪਾਉਨੇ ਆ ਉਹਦੇ ਲਈ ਅੱਜ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਬਾਟ ਪਿੰਡਾਂ ਨੂੰ ਜਿਨ੍ਹਾਂ ਨੂੰ ਬਹੁਤ ਸਾਰਾ ਖਰਚ ਕਰਨਾ ਪੈਂਦਾ ਸੀ ਜਿਹੜੀ 2300 ਕਰੋੜ ਤੋਂ ਵੱਧ ਲੱਗਣ ਹੈ ਦੇ ਤੇ ਸਾਰਾ ਪੈਸਾ ਔਰ ਉਹ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਖੁੱਲਾ ਦਿਲ ਹੈ ਮੁੱਖ ਮੰਤਰੀ ਪੰਜਾਬ ਦੇ ਬਹੁਤ ਆਏ ਕਿਸਾਨੀ ਦੇ ਨਾਂ ਤੇ ਲੜਦੇ ਰਹੇ ਪਰ ਕਿਸਾਨਾਂ ਵਾਲੀ ਕਦੇ ਵੇਖਿਆ ਨਹੀਂ ਸੀ ਟੈਂਪਰੇਰੀ ਕੋਈ ਮਾੜੀ ਮੋਟੀ ਜਿਹੜੀ ਸਹੂਲਤ ਦੇ ਦਿੰਦੇ ਸੀ ਉਹਦਾ ਸਦਾ ਲਈ ਨਾਰਾ ਬੋਲਦਾ ਰਹਿੰਦਾ ਸੀ ਸਤਿਕਾਰਯੋਗ ਭਰਾਓ ਪੱਕੇ ਤੌਰ ਤੇ ਪੱਕਾ ਇਲਾਜ ਹੈ ਸਦਾ ਲਈ ਸਾਡੇ ਪੀੜ੍ਹੀਆਂ ਲਈ ਸਾਡੀ ਜਿੰਨੀ ਜਿੰਨਾ ਚਿਰ ਦੁਨੀਆ ਰਹੂ ਸਰਦਾਰ ਭਗਵੰਤ ਸਿੰਘ ਮਾਨਾ ਉਹਨੇ ਦੇਣੀ ਨਹਿਰ ਵੀ ਉੱਤੇ ਤੁਹਾਡਾ ਨਾਮ ਹੀ ਰਹਿਣਾ ਹੈ ਕਿ ਤੁਸੀਂ ਜਿੱਥੇ ਪੰਜਾਬ ਦੇ ਲਈ ਇਮਾਨਦਾਰੀ ਨਾਲ ਆਪਣੀ ਸਰਕਾਰ ਚਲਾ ਕੇ ਲੋਕਾਂ ਦੇ ਸੇਵਾ ਵਿੱਚ ਹਾਜ਼ਰ ਹੋਏ ਹੋ ਕਦੇ ਕਿਸੇ ਨੇ ਗਰੀਬ ਨੇ ਸੋਚਿਆ ਨਹੀਂ ਸੀ ਮਾਨ ਸਾਹਿਬ ਵੀ ਸਾਡਾ ਮੁੰਡਾ ਥਾਣੇਦਾਰ ਲੱਗ ਜੂ ਕਦੇ ਕਿਸੇ ਸਧਾਰਨ ਜੱਟ ਨੇ ਇਹ ਨਹੀਂ ਸੋਚਿਆ ਸਾਡਾ ਮੁੰਡਾ ਐਸਡੀਓ ਲੱਗ ਜੂ ਇਹ ਲੋਕ ਸੁਣਦੇ ਤੇ ਕਹੇ ਕਹਿੰਦੇ ਵੇਖੇ ਗਏ ਐ ਜਦੋਂ ਆਪਾਂ ਵੀ ਕਿਤੇ ਇੱਕ ਦੋ ਵਾਰੀ ਇਕੱਠੇ ਹੋਏ ਆ ਜਦੋਂ ਨੌਕਰੀਆਂ ਨਿਯੁਕਤੀਆਂ ਦਿੱਤੀਆਂ ਤੇ ਬੱਚੇ ਰੋ ਕੇ ਇਹ ਕਹਿੰਦੇ ਸੀ ਵੀ ਜੇ ਭਗਵੰਤ ਮਾਨ ਨਾ ਹੁੰਦਾ ਤੇ ਸ਼ਾਇਦ ਅੱਜ ਸਾਨੂੰ ਵੀ ਇਹ ਸਰਟੀਫਿਕੇਟ ਨਾ ਮਿਲਦਾ ਜਿਸ ਤਰ੍ਹਾਂ ਦਾ ਬੋਲ ਬਾਲਾ ਸੀ ਉਹਨੂੰ ਪਾਸੇ ਕਰਕੇ ਇਸ ਪੰਜਾਬ ਦੇ ਪੁੱਤ ਨੇ ਲੋਕਾਂ ਦੀ ਖਾਤਰ ਆਲੋਚਨਾ ਕਰਨ ਵਾਲੇ ਬਹੁਤ ਲੋਕ ਹੁੰਦੇ ਐ ਕਹਿ ਦਿੰਦੇ ਐ ਹੋਇਆ ਕੀ ਜਿਹੜਾ ਕੁਝ ਹੋਇਆ ਉਹ ਕਦੇ ਕਿਸੇ ਨੇ ਕੀਤਾ ਨਹੀਂ ਸੀ ਸਤਕਾਰਯੋਗ ਭਰਾਓ ਇਕੱਲੇ ਜਾਜਾਂ ਤੇ ਸਾਰਾ ਸਾਰਾ ਡੰਬਰ ਝੂਟੇ ਲੈਂਦਾ ਰਿਹਾ ਔਰ ਲੋਕਾਂ ਦੇ ਜੋ ਹਾਲਾਤ ਬਣੇ ਉਹ ਸਾਰੇ ਤੁਹਾਡੇ ਸਾਰਿਆਂ ਦੇ ਸਾਹਮਣੇ ਐ ਅੱਜ ਵੱਡੀਆਂ ਘਟਨਾਵਾਂ ਕੀਤੀਆਂ ਜਾਂਦੀਆਂ ਐ ਕਿ ਪੰਜਾਬ ਦੇ ਪਾਣੀ ਦੀ ਰਾਇਲਟੀ ਦਿੱਤੀ ਜਾਵੇ ਇੱਕ ਐਮਪੀ ਕਹਿੰਦੀ ਆ ਆਪਣੀ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਬਾਪੂ ਜੀ ਮੁੱਖ ਮੰਤਰੀ ਸਾਹਿਬ ਨਾਲ ਬਾਜਪਾ ਨਾਲ ਵੀ ਦੋਸਤੀ ਸੀ ਔਰ ਨਾਲ ਹੀ ਬੋਧੀ ਦੀ ਸਰਕਾਰ ਵਿੱਚ ਵੀ ਤੁਸੀਂ ਦੋਨੇ ਜੀ ਰਹਿੰਦੇ ਰਹੇ ਹੋ ਕਦੇ ਗੱਲ ਨਹੀਂ ਕੀਤੀ ਸੀ ਅੱਜ ਸਤਾ ਤੋਂ ਬਾਹਰ ਹੋ ਕੇ ਪੋਲੀਆਂ ਪੋਲੀਆਂ ਗੱਲਾਂ ਕਰਦੇ ਆ ਵੀ ਸਾਨੂੰ ਸੱਤ ਮਾਰ ਲੈਣ ਸਾਨੂੰ ਨਾਲ ਸੱਤ ਲੈਣ ਪਰ ਉਹਨਾਂ ਦਾ ਸਰਦਾ ਹੋ ਇਹਨਾਂ ਨੂੰ ਸੱਦਣਗੇ ਨਹੀਂ ਸਤਕਾਰਯੋਗ ਪੰਜਾਬ ਵਾਸੀ ਜਿਹੜੇ ਹਮੇਸ਼ਾ ਅਣਖ ਦੇ ਨਾਲ ਰਹੇ ਆ ਆਪਣਾ ਤਾਂ ਕਿੱਤਾ ਤੇ ਖੇਤਾ ਹੀ ਖੇਤੀ ਵਾਲਾ ਬਹੁਤ ਵੱਡੀ ਸਹੂਲਤ ਇਹ ਪੰਜਾਬ ਦਾ ਹੋਣ ਹਰ ਸਪੂਤ ਛੋਟੀ ਉਮਰ ਵਿੱਚ ਬਣਿਆ ਮੁੱਖ ਮੰਤਰੀ ਤੇ ਵੱਡੀਆਂ ਦਲੀਲਾਂ ਨਾਲ ਪੰਜਾਬ ਦੀ ਬਾਜ਼ਾਰਤ ਨੂੰ ਚਲਾ ਰਿਹਾ ਹੈ ਮੈਂ ਉਹਨਾਂ ਦਾ ਇੱਥੇ ਆਉਣ ਤੇ ਐਡਾ ਵੱਡਾ ਜਿਹੜਾ ਬਹੁਤ ਪੁੰਨ ਦਾ ਕੰਮ ਕਰ ਲਈ ਆਏ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਰੇ ਇਲਾਕੇ ਵੱਲੋਂ ਸਾਰੇ ਐਮ.ਐਲ.ਏ ਸਹਿਬਾਨ ਵੱਲੋਂ ਅਸੀਂ ਬੱਚਾ ਬੱਚੀ ਤੁਹਾਨੂੰ ਜੀ ਆਇਆਂ ਆਖਦੇ ਹਾਂ ਤੁਸੀਂ ਬਹੁਤ ਵੱਡਾ ਪਰਵਕਾਰ ਸਾਡੇ ਇਸ ਇਲਾਕੇ ਤੇ ਕੀਤਾ ਹੈ ਦੁਬਾਰਾ ਫਿਰ ਤੁਹਾਡਾ ਜੀ ਆਇਆਂ ਨੂੰ ਕਿ ਤੁਹਾਨੂੰ ਵਾਹਿਗੁਰੂ ਪਰਮਾਤਮਾ ਤੰਦਰੁਸਤੀਆਂ ਤੇ ਲੰਬੀ ਉਮਰ ਦੇਵੇ ਤੁਹਾਡੀ ਸੋਚ ਇਸੇ ਤਰ੍ਹਾਂ ਨਿਗਰ ਬਣੀ ਰਹੇ ਤੇ ਤੁਸੀਂ ਪੰਜਾਬ ਦੀ ਸੇਵਾ ਕਰਦੇ ਰਹੋ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਅਫਸਰ ਸਾਹਿਬਾਨ ਦਾ ਧੰਨਵਾਦ ਐਮਐਲਏ ਸਾਹਿਬਾਨ ਦਾ ਧੰਨਵਾਦ ਪਿੰਡਾਂ ਵਿੱਚੋਂ ਆਏ ਕਿਸਾਨ ਭਰਾਵਾਂ ਬਜ਼ੁਰਗਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ